ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਸਿੰਘ ਭਕਨਾ। ਇੱਕ ਅਜਬ ਗਜਬ ਜੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਵਾਸਤੇ ਇੱਥੇ ਆਇਆ। ਸੋ ਅਜਬ ਗਜਬ ਜੀ ਜਿਹੜੀ ਇਹ ਖਬਰ ਹੈ ਉਹ ਕੀ ਹੈ, ਆਓ ਤੁਹਾਨੂੰ ਦੱਸਦੇ ਹਾਂ। ਪੇਚਿੰਗ ਦੀ ਗੱਲ ਕਰੀਏ, ਚੀਨ ਦੇ ਵਿੱਚ ਲੈ ਚੱਲਦਾ ਜੀ। ਪੇਚਿੰਗ ਦੀ ਖਬਰ ਹੈ ਜੀ, ਜਿੱਥੇ ਇੱਕ ਬੇਬੇ ਨੇ ਆਪਣੀ ਯਾਤਰਾ ਨੂੰ ਸਫਲ ਕਰਨ ਵਾਸਤੇ ਕਈਆਂ ਦੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਦਿੱਤਾ ਸੀ। ਆਖਿਰ ਉਸ ਬਜ਼ੁਰਗ ਔਰਤ ਨੇ ਕੀ ਕੀਤਾ, ਇਸ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਇਸ ਖਬਰ ਨੂੰ ਪੜ੍ਹਦੇ ਹਾਂ। ਸੋ ਇਹਦੇ ਵਿੱਚ ਅੱਸੀ ਸਾਲ ਦੀ ਔਰਤ ਹੈ ਜੀ, ਜਿਸ ਨੇ ਜਹਾਜ਼ ਉੱਡਣ ਤੋਂ ਪਹਿਲਾਂ ਗੁੱਡ ਲੱਕ ਕਹਿ ਕੇ ਕੁਝ ਕੁ ਸਿੱਕੇ ਚੱਲਦੇ ਜਹਾਜ਼ ਦੇ ਇੰਜਣ ਵੱਲ ਸੁੱਟ ਦਿੱਤੇ। ਸੋ ਸਿੱਕੇ ਜਹਾਜ਼ ਦੇ ਵਿੱਚ ਜਾ ਕੇ ਫਸ ਗਏ, ਜਿਸ ਤੋਂ ਬਾਅਦ ਇਹ ਪੂਰਾ ਵਾਕਿਆ ਨਿਕਲ ਕੇ ਸਾਹਮਣੇ ਬਾਹਰ ਆਇਆ ਕਿ ਆਖਿਰ ਇਸ ਬਜ਼ੁਰਗ ਨੂੰ ਆਪਣੀ ਸ਼ੁਭ ਯਾਤਰਾ ਵਾਸਤੇ ਇਹ ਜੋਖਿਮ ਕਿਉਂ ਚੱਕਣਾ ਪਿਆ। ਸੋ ਜਦੋਂ ਇਹ ਸਿੱਕੇ ਸਿੱਟੇ ਸਨ ਤਾਂ ਕੁਝ ਕੁ ਯਾਤਰੀਆਂ ਨੇ ਉਹ ਸਿੱਕੇ ਸਿੱਟਦੀ ਬਜ਼ੁਰਗ ਨੂੰ ਦੇਖ ਲਿੱਤਾ ਸੀ, ਜਿਸ ਕਰਕੇ ਇਹ ਜਿਹੜਾ ਕਿ ਵੱਡਾ ਹਾਦਸਾ ਹੋਣ ਤੋਂ ਟਾਲਿਆ ਗਿਆ। ਤੇ ਉਸ ਤੋਂ ਬਾਅਦ ਅਧਿਕਾਰੀਆਂ ਨੇ ਪਹੁੰਚ ਕੇ ਜੀ ਉਹਨਾਂ ਸਿੱਕਿਆਂ ਨੂੰ ਪੰਜ ਘੰਟੇ ਦਾ ਪੂਰਾ ਲੰਬਾ ਟਾਈਮ ਲੈ ਕੇ ਉਸ ਉਹਨਾਂ ਸਿੱਕਿਆਂ ਨੂੰ ਇੰਜਨ ਚੋਂ ਬਾਹਰ ਕੱਢਿਆ। ਉਸ ਤੋਂ ਬਾਅਦ ਸੇਫ ਜਿਹੜੀ ਕਿ ਉਡਾਨ ਉਹ ਜਹਾਜ਼ ਭਰ ਗਿਆ। ਤੇ police ਵਾਲਿਆਂ ਨੇ ਇਸ ਕਰਕੇ ਉਸ ਬਜ਼ੁਰਗ ਦੇ ਉੱਪਰ ਕੋਈ ਜਿਹੜਾ ਕਿ ਕੇਸ ਨਹੀਂ ਬਣਾਇਆ, ਕਿਉਂਕਿ ਉਹ ਇੱਕ ਬਜ਼ੁਰਗ ਕਾਫੀ ਬਿਰਧ ਸੀ, ਜਿਸ ਨੂੰ ਇਹਨਾਂ ਚੀਜ਼ਾਂ ਬਾਰੇ ਕੋਈ ਜ਼ਿਆਦਾ ਗਿਆਨ ਨਹੀਂ ਸੀ, ਜਿਸ ਕਰਕੇ ਉਸ ਔਰਤ ਨੂੰ ਛੱਡ ਦਿੱਤਾ ਗਿਆ। ਪਰ ਛੋਟੀ ਜਿਹੀ ਗਲਤੀ, ਜੇਕਰ ਉਹ ਸਿੱਕਾ ਉਸ ਜਹਾਜ਼ ਦੇ ਇੰਜਨ ਦੇ ਵਿੱਚ ਰਹਿ ਜਾਂਦਾ ਤਾਂ ਵੱਡਾ ਹਾਦਸਾ ਹੋ ਸਕਦਾ ਸੀ। ਸੋ ਵੱਡਾ ਹਾਦਸਾ ਹੋ ਸਕਦਾ ਸੀ, ਪਰ ਹੁਣ ਇਸ ਵੱਡੇ ਹਾਦਸੇ ਨੂੰ ਬਹੁਤ ਸੂਝ-ਬੂਝ ਦੇ ਨਾਲ ਉਹਨਾਂ ਲੋਕਾਂ ਨੇ ਉੱਥੇ ਹੀ ਰੋਕ ਲਿੱਤਾ, ਜਿਸ ਹਾਦਸੇ ਦੀ ਖਬਰ ਮੈਂ ਤੁਹਾਡੇ ਨਾਲ ਅੱਜ ਇੱਥੇ ਸਾਂਝੀ ਕਰ ਰਿਹਾ ਹਾਂ। ਸੋ ਅਜਬ ਖਜਬ ਗਜਬ ਖਬਰ ਦੇ ਵਿੱਚ ਇਹ ਸੀ ਹੁਣ ਤੱਕ ਦੀ ਇੱਕ ਵੱਡੀ ਖਾਸ ਖਬਰ। ਦੇਸ਼ ਦੇ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਅੱਜ ਸਾਡੇ YouTube channel AAJ news wala ਦੇ ਉੱਪਰ ਤੇ ਪਰਮਜੀਤ ਨੂੰ ਦੋ ਹਜ਼ਾਰ ਸਾਰਿਆਂ ਪਿਆਰ ਭਰੀ ਸਤਿ ਸ੍ਰੀ ਅਕਾਲ।